ਆਓ ਦਰਸ਼ਨ ਕਰੀਏ ਜੀ ਪਿਆਰੀ ਸਾਧ ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ Anandpur Sahib ਦੇ। ਰਾਤ ਦਾ ਨਜ਼ਾਰਾ ਤੁਸੀਂ ਵੇਖ ਸਕਦੇ, ਸ੍ਰੀ Anandpur Sahib gurudwara ਸੱਜ ਚੁੱਕਾ ਤੇ ਇੱਥੋਂ ਤੁਸੀਂ ਉੱਪਰੋਂ ਵੇਖੋਗੇ ਕਿ ਸਾਰਾ ਸ਼ਹਿਰ ਵੀ ਇਹਦੇ ਨਾਲ ਨਾਲ ਸੱਜ ਚੁੱਕਾ। ਹਰ ਇੱਕ ਗੁਰਦੁਆਰਾ, ਹਰ ਇੱਕ ਗਲੀ, ਹਰ ਇੱਕ ਜਗ੍ਹਾ ਤੇ ਲਾਈਟਾਂ ਨਾਲ ਪੂਰਾ ਸ਼ਹਿਰ ਜਗਮਗਾ ਰਿਹਾ ਇਸ ਟਾਈਮ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੋਲਾ ਮਹੱਲਾ ਚੱਲ ਰਿਹਾ। ਨਾਲ ਹੀ ਸੰਗਤਾਂ ਟਰਾਲੀ ਦੇ, ਕੋਈ ਮੋਟਰਸਾਈਕਲ ਤੇ, ਕੋਈ ਗੱਡੀਆਂ ਕਾਰਾਂ ਤੇ, ਕਿਤੇ ਨਾ ਕਿਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਤੁਸੀਂ ਇਕੱਠ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ ਤੇ, ਸੰਗਤਾਂ ਭਰ ਭਰ ਕੇ ਇੱਥੇ ਆਉਂਦੀਆਂ ਨੇ ਹੋਲਾ ਮਹੱਲਾ ਵੇਖਣ।
ਕਾਫੀ ਸੰਗਤਾਂ ਪਹੁੰਚ ਰਹੀਆਂ ਹੁੰਮ ਹੁਮਾ ਕੇ ਤੇ ਤਿਆਰੀ ਵੇਖ ਸਕਦੇ ਕਿੰਨਾ ਸੋਹਣਾ ਸਜਾਇਆ ਗਿਆ ਸ੍ਰੀ Anandpur Sahib ਨੂੰ।
ਤੇ
ਇਹਨੇ ਧੂਆਂ ਧੂਆਂ ਕਰ ਛੜਿਆ, ਆਹ ਵੇਖੋ ਧੂਆਂ ਧੂਆਂ ਹੋ ਗਿਆ। ਤੇ ਟਰੈਕਟਰ ਟਰਾਲੀ ਵਰਗੀ ਚੱਲਣ ਦੇ ਵਰਗੀ ਕੋਈ ਹੁੱਲੜਬਾਜੀ ਨਹੀਂ ਹੋਣੀ, ਵਰਗੀ ਕੁਛ ਨਹੀਂ ਹੋਣਾ। ਵੇਖੋ ਜੀ ਰਾਤ ਦਾ ਨਜ਼ਾਰਾ, ਦੁਕਾਨਾਂ ਫੁੱਲ ਲੱਗੀਆਂ ਸੱਜੇ ਖੱਬੇ।
ਆਓ ਵੇਖ ਸਕਦੇ ਆ ਜੀ, ਗੁਰੂ ਗੋਬਿੰਦ ਸਿੰਘ ਦੇ ਸ਼ਸਤਰ ਦਿਖਾਏ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਖਾਲਸੇ ਦੀ ਧਰਤੀ ਸ੍ਰੀ Anandpur Sahib ਤੇ ਸੱਜ ਚੁੱਕਾ ਤੇ ਨਾਲ ਹੀ ਸਾਰਾ ਸ਼ਹਿਰ ਵੀ ਉਹਦੇ ਨਾਲ ਸੱਜ ਚੁੱਕਾ। ਸੋ ਅੱਜ ਰਾਤ ਦਾ ਤੁਹਾਨੂੰ ਦ੍ਰਿਸ਼ ਦਿਖਾਵਾਂਗੇ, ਲੋਕੀ ਦ੍ਰਿਸ਼। ਉਦੋਂ ਤੁਸੀਂ ਦਿਨ ਦੇ ਦਰਸ਼ਨ ਕੀਤੇ ਸੀ, ਅੱਜ ਤੁਹਾਨੂੰ ਰਾਤ ਦੇ ਦਰਸ਼ਨ ਕਰਾਵਾਂਗੇ। ਤੇ ਸਾਰੇ ਸੰਗਤ ਹੁੰਮ ਹੁਮਾ ਕੇ ਪਹੁੰਚਣ ਦੀਆਂ ਵੇਖ ਸਕਦੇ ਆ, ਟਰੈਕਟਰ ਟਰਾਲੀਆਂ ਵੀ ਆਉਂਦੇ ਆ ਤੇ ਹੁੱਲੜਬਾਜੀ ਤੋਂ ਐਰਕੀ ਰਾਹਤ ਆ, ਜੋ ਉੱਚੇ ਉੱਚੇ ਸਾਊਂਡ ਕਰਕੇ ਲਾਉਂਦੇ ਹੁੰਦੇ। ਵੇਖ ਸਕਦੇ ਆ ਟਰਾਲੀਆਂ ਜਾਂਦੀਆਂ ਵਾ, ਸੰਗਤਾਂ ਪਹੁੰਚਦੀਆਂ ਹੁੰਮ ਹੁਮਾ ਕੇ। ਇੱਧਰ ਵੀ ਵੇਖ ਸਕਦੇ ਆ ਸਾਰੇ ਇੱਧਰ ਲਾਏ ਆ। ਪਰ ਐਰਕੀ ਪੂਰੀ ਪੁਲਿਸ ਸਖਤ ਆ, ਕਾਰਵਾਈ ਕਰੂਗੀ ਜੇ ਕੋਈ ਐਰਕੀ ਹੁੱਲੜਬਾਜੀ ਹੁੰਦੀ ਆ। ਐਰਕੀ ਇਹ ਚੀਜ਼ਾਂ ਤੋਂ ਰਾਹਤ ਆ, ਨਾ ਐਰਕੀ ਸਾਊਂਡ ਵੱਜੇ ਉੱਚਲੇ ਲੱਗਣੇ ਆ, ਪੁਲਿਸ ਪੂਰੀ ਸਖਤ ਆ ਤੇ ਨਾ ਕੋਈ ਉਹ ਕੁਛ ਹੋਣਾ। ਬਾਕੀ ਸੰਗਤਾਂ ਜ਼ਿਆਦਾ ਆਉਂਦੀ, ਰਸ਼ ਵਧਿਆ ਜਾਣ ਡਿਆ ਵਾ, ਕਿਉਂਕਿ ਬਸ 15 ਤਰੀਕ ਨੂੰ ਹੈਗਾ ਹੋਲਾ ਮਹੱਲਾ ਤੇ ਰਸ਼ ਵਧਿਆ ਜਾਂਦਾ। ਵੇਖ ਸਕਦੇ ਤੁਸੀਂ ਸੰਗਤਾਂ ਆਈ ਜਾਂਦੀਆਂ। ਸੋ ਆਹ ਵੇਖ ਸਕਦੇ ਆ ਟਰੈਕਟਰ ਜਾਂਦੇ ਆ, ਟਰੈਕਟਰ ਆਈ ਜਾਂਦੇ ਆ, ਸੰਗਤਾਂ ਆਈ ਜਾਂਦੀਆਂ ਤੇ ਪੁਲਿਸ ਆਪਣੀ ਪੂਰੀ ਡਿਊਟੀ ਨਿਭਾਉਂਦੀ ਹੈ ਵੀਰ, ਪੂਰੇ ਤੈਨਾਤ ਆ। ਤੇ ਮੋਟਰਸਾਈਕਲਾਂ ਤੇ ਵੀ ਦੋ ਤੋਂ ਵੱਧ ਨਹੀਂ ਤੁਹਾਨੂੰ ਵੇਖਣ ਨੂੰ ਮਿਲਣਗੇ। ਪੂਰੀ ਵੇਖ ਸਕਦੇ ਸੰਗਤਾਂ ਆਈ ਜਾਂਦੀਆਂ ਤੇ ਪੁਲਿਸ ਆਪਣਾ ਪੂਰਾ ਕੰਮ ਕਰਦੀ ਆ। ਸੋ ਹੁਣ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਆ, ਸਾਰਾ ਲਾਈਟਿੰਗ ਹੋਈ, ਸਾਰਾ ਸੱਜ ਚੁੱਕਾ ਗੁਰਦੁਆਰਾ ਸਾਹਿਬ, ਅੰਦਰ ਲੈ ਕੇ ਚੱਲਦੇ ਆ। ਲਓ ਜੀ ਇੱਥੋਂ ਸਟਾਰਟ ਹੋ ਜਾਂਦਾ ਵਾ, ਆਸੇ-ਪਾਸੇ ਲਾਈਟਿੰਗ ਹੋਈ, ਇੱਧਰ ਵੀ ਕਿੰਨਾ ਸੋਹਣਾ ਨਜ਼ਾਰਾ ਵੇਖ ਸਕਦੇ ਤੁਸੀਂ। ਤੇ ਹੁਣ ਸਾਰੇ ਸੰਗਤਾਂ ਬਾਹਰ ਆਉਂਦੀਆਂ ਨਾਲ ਮੱਥਾ ਟੇਕਣ ਇੱਕ ਤੇ ਦੂਜਾ ਜੀ ਇਹ ਆਪਣਾ ਸਮਾਨ ਖਰੀਦਣ ਵਗੈਰਾ ਐ ਵੇਲੇ ਆਉਂਦੇ ਆ ਸਾਰੇ। ਤੇ ਸਾਹਮਣੇ ਤੁਹਾਨੂੰ Anandpur Sahib ਦੇ ਦਰਸ਼ਨ ਆਉਂਦੇ, ਲਾਈਟਿੰਗ ਉੱਪਰ ਜਾ ਕੇ ਤੁਹਾਨੂੰ ਉੱਥੋਂ ਦਾ ਦ੍ਰਿਸ਼ ਦਿਖਾਵਾਂਗੇ, ਸਾਰਾ ਅਨੰਦਪੁਰ ਸ਼ਹਿਰ ਦਿਖੂਗਾ। ਤੇ ਦੁਕਾਨਾਂ ਬਹੁਤ ਆ ਚੁੱਕੀਆਂ, ਲਾਈਟਿੰਗ ਫੁੱਲ ਹੋਈ ਪਈ ਆ। ਦੇਖੋ ਜੀ ਰਾਤ ਦਾ ਨਜ਼ਾਰਾ ਸ੍ਰੀ Anandpur Sahib, ਮੇਲਾ ਲੱਗ ਚੁੱਕਾ ਤੇ 15 ਤਰੀਕ ਨੂੰ ਮੇਲਾ ਵਾ। ਇੱਧਰ ਹੈਗਾ ਸਰੋਵਰ, ਫੁੱਲ ਲਾਈਟਿੰਗ ਹੋਈ, ਕਿੰਨਾ ਸੁੰਦਰ ਨਜ਼ਾਰਾ ਵੇਖ ਸਕਦੇ ਤੁਸੀਂ। ਤੇ ਦੁਕਾਨਾਂ ਵੀ ਲੱਗੀਆਂ ਵਾ, ਲਾਈਟਿੰਗ ਫੁੱਲ ਦਿਖੂਗੀ ਤੁਹਾਨੂੰ। ਸ੍ਰੀ Anandpur Sahib ਤੁਸੀਂ ਤਖਤ ਕੇਸਗੜ੍ਹ ਸਾਹਿਬ ਦਾ ਨਜ਼ਾਰਾ ਵੇਖ ਸਕਦੇ ਆ। ਤੇ ਇੱਧਰ ਆ ਜੀ ਝੂਲੇ ਝਾਲੇ ਲੱਗੇ, ਪਹਿਲਾਂ ਤੁਹਾਨੂੰ ਇੱਧਰ ਲੈ ਕੇ ਜਾਂਦੇ, ਫਿਰ ਗੁਰਦੁਆਰੇ ਸਾਹਿਬ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਤੇ ਉੱਪਰੋਂ ਵੀ ਵਿਊ ਦਿਖਾਵਾਂਗੇ। ਝੂਲੇ ਵੇਖ ਸਕਦੇ ਤੇ ਰਸ਼ ਵੇਖ ਸਕਦੇ ਕਿੰਨਾ ਹੀ ਜ਼ਿਆਦਾ।
ਇੱਧਰ ਤੁਹਾਨੂੰ ਬਾਹਰ ਲੈ ਕੇ ਜਾਂਦੇ ਹਾਂ ਹੁਣ, ਬਾਹਰਲੇ ਪਾਸੇ ਬਾਜ਼ਾਰ 'ਚ ਰੌਣਕ ਵੇਖ ਸਕਦੇ ਆ ਜੀ, ਬਹੁਤ ਜ਼ਿਆਦਾ ਹੀ ਸੰਗਤਾਂ ਆਉਂਦੀਆਂ Anandpur Sahib, ਹੁੰਮ ਹੁਮਾ ਕੇ ਪਹੁੰਚਦੀਆਂ। ਤੇ ਲਾਈਟਿੰਗ ਵੇਖੋ ਸਾਹਮਣੇ ਪਾਸੇ ਕਿੰਨੀ ਵਧੀਆ ਹੋਈ ਆ। ਸੋ ਤੁਹਾਨੂੰ ਹੁਣ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ। ਰਾਤ ਦਾ ਨਜ਼ਾਰਾ ਹੀ ਕੋਈ ਜ਼ਿਆਦਾ ਲੱਗ ਗਿਆ। ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਲਾਈਟਿੰਗ ਚੈੱਕ ਕਰੋ, ਬਹੁਤ ਸੋਹਣਾ ਸਜਾਇਆ ਗਿਆ ਵਾ ਸ੍ਰੀ Anandpur Sahib ਦੀ ਧਰਤੀ। ਕਾਫੀ ਸੰਗਤਾਂ ਪਹੁੰਚ ਰਹੀਆਂ ਹੁੰਮ ਹੁਮਾ ਕੇ ਤੇ ਤਿਆਰੀ ਵੇਖ ਸਕਦੇ ਕਿੰਨਾ ਸੋਹਣਾ ਸਜਾਇਆ ਗਿਆ ਸ੍ਰੀ Anandpur Sahib ਨੂੰ।
ਤੇ ਦੇਖ ਸਕਦੇ ਆ ਜੀ ਸੰਗਤਾਂ ਕਿੰਨੀਆਂ ਆਈ ਜਾਂਦੀਆਂ। ਤੇ ਚਲੋ ਜੀ ਹੁਣ ਤੁਹਾਨੂੰ ਮੱਥਾ ਟਿਕਾ ਕੇ ਲਿਆਉਂਦੇ ਆ ਤੇ ਉੱਤੋਂ ਦਾ ਦਰਸ਼ਨ ਕਰਾ ਕੇ ਲਿਆਉਂਦੇ ਆ।
ਤੋਂ ਪੈਦਾ ਇਸ ਸ਼ਹਿਰ ਦਾ ਨਾਮ ਇਹ ਸ੍ਰੀ ਅਨੰਦਪੁਰ। ਬੜੀ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ ਹਨ ਜੀ। ਜਿਸ ਤਰ੍ਹਾਂ ਆਪ ਦੀਵਾਨ ਸਜੇ ਸਨ, ਆਪ ਸਾਰੀਆਂ ਸੰਗਤਾਂ ਬੈਠੇ ਹੋ।
ਦਰਸ਼ਨ ਕਰ ਲਿਆ ਜੀ ਤੇ ਆਪਾਂ ਹੁਣ ਬਾਹਰ ਆ ਗਏ ਆ ਤੇ ਇੱਥੋਂ ਤੁਹਾਨੂੰ ਵਿਊ ਦਿਖਾਵਾਂਗੇ ਗੁਰਦੁਆਰਾ ਸਾਹਿਬ ਦਾ। ਸਾਰੇ ਸੰਗਤਾਂ ਮੱਥਾ ਟੇਕ ਕੇ ਆ ਚੁੱਕੀਆਂ ਬਾਹਰ। ਇੱਥੋਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਵਿਊ ਵੀ ਦਿਖਾਵਾਂਗੇ ਤੇ ਨਾਲ ਤੁਹਾਨੂੰ ਥੱਲੇ ਦਾ ਵਿਊ ਵੀ ਦਿਖਾਵਾਂਗੇ ਸਾਰਾ ਅਨੰਦਪੁਰ ਸ਼ਹਿਰ ਦਾ, ਕਿੱਦਾਂ ਸਾਰਾ ਜਗਮਗਾ ਉੱਠਿਆ ਸ਼ਹਿਰ ਸਾਰਾ, ਲਾਈਟਾਂ ਲੱਗੀਆਂ, ਇੰਨਾ ਸੁੰਦਰ ਗੁਰਦੁਆਰਾ ਸਾਹਿਬ ਲੱਗਣ ਦਿਆ। ਵੇਖੋ ਕਿੰਨਾ ਸੋਹਣਾ ਲੱਗਣ ਦਿਆ, ਸਕੂਨ ਮਿਲਦਿਆ ਵੇਖ ਕੇ ਇਹ ਚੀਜ਼।
ਜਦੋਂ ਬਾਬਾ ਜੀ ਦੀਵਾਨ ਤੇ ਗਿਆ, ਉਦੋਂ ਵੀ ਖਲੀਫਿਆਂ ਨੇ ਇਹ ਜਾਣ ਕੇ ਕਿ ਔਰੰਗਜ਼ੇਬ ਨੇ ਇਸਲਾਮ ਧਰਮ ਵਿੱਚ ਬੜਾ ਵਾਧਾ ਕੀਤਾ ਹੈ। ਸਨਮਾਨ ਵਜੋਂ ਸ਼ਸਤਰ ਔਰੰਗਜ਼ੇਬ ਦੇ ਇੱਕ ਮੁੱਠੇ ਤੇ ਲੱਗੀ ਤੇ ਭਾਈ ਸਾਹਿਬ ਦਾ ਕੋਈ ਬਾਲ ਵੀ ਬਾਂਕਾ ਨਾ ਹੋਇਆ ਕਰ ਸਕਿਆ। ਜਿਹਦਾ ਸਾਹਿਬ ਡਾਢਾ ਹੋਏ, ਜਿਸ ਨਾਲ ਮਾਰ ਨਾ ਸਕੇ ਕੋਈ। ਵੀ ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ, ਉਨੀ ਹੀ ਗੁਰੂ ਦੀ ਖੁਸ਼ੀ ਪ੍ਰਾਪਤ ਹੋਵੇਗੀ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਪਵਿੱਤਰ ਢਾਲ ਜੋ ਗਹਿਣੇ ਦੇ ਖੰਡੇ ਦੀ ਬਣੀ ਸਨ ਜੀ, ਜਿਸ ਨੂੰ ਬਣੀ ਨੂੰ 350 ਸਾਲ ਦੇ ਬਾਅਦ ਸਮਾਂ ਹੋ ਗਿਆ। ਉਸ ਸਮੇਂ ਦਾ ਕੋਈ ਵੀ ਸ਼ਸਤਰ ਇਸ ਤੇ ਕਾਰਗਰ ਨਹੀਂ ਹੋ ਸਕਦਾ ਸੀ, ਸਾਰ ਪਾਰ ਨਹੀਂ ਹੋ ਸਕਦਾ ਸੀ। ਅਜੇ ਵੀ ਨਵੀਂ ਦੀ ਨਵੀਂ ਹੈ। ਪਵਿੱਤਰ ਢਾਲ ਸੁਨਹਿਰੀ ਚੱਕਰ ਵਿੱਚ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਔਰ ਖੱਬੇ ਹੱਥ ਛੋਟੀ ਬਰਛੀ, ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਤੱਕ ਵਾਲੇ ਸ਼ਸਤਰ ਹਨ। ਜਦੋਂ ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕੋਲ ਆ ਕੇ ਬੇਨਤੀ ਕਰਿਆ ਕਰਦੇ, ਸਤਿਗੁਰੂ ਜੀ, ਜੋ ਜੰਗਲੀ ਜਾਨਵਰ ਹਨ ਸਾਡੇ ਮਾਲ ਜਾਨ ਦਾ ਬੜਾ ਨੁਕਸਾਨ ਕਰਦੇ। ਸਤਿਗੁਰੂ ਜੀ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਇਹਨਾਂ ਸ਼ਸਤਰਾਂ ਨੂੰ ਘੋੜੇ ਜਾਂ ਹਾਥੀ ਤੇ ਸਵਾਰ ਹੋ ਹੱਥੋਂ ਛੱਡ ਕੇ ਚਲਾਇਆ ਕਰਦੇ, ਖੂੰਖਾਰ ਜੰਗਲੀ ਜਾਨਵਰਾਂ ਦਾ ਉਧਾਰ ਕਰਿਆ ਕਰਦੇ ਸਨ। ਇਹ ਦੋਨੋਂ ਸ਼ਸਤਰ ਵੀ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੇ ਹਨ। ਵੱਡਾ ਬਰਛਾ ਛੋਟੀ ਬਰਛੀ ਜਿਨ੍ਹਾਂ ਦੇ ਆਪ ਜੀ ਦੇ ਦਰਸ਼ਨ।
ਗੁਰਦੁਆਰਾ ਸਾਹਿਬ ਤੋਂ ਥੱਲੋਂ ਉੱਪਰ ਕੇ ਆਓਗੇ, ਨਾਲ ਹੀ ਮਾਰਕੀਟ ਆ, ਬਹੁਤ ਹੀ ਸੋਹਣੀ ਮਾਰਕੀਟ ਆ। ਇੱਥੇ ਸ਼ਸਤਰ ਮਿਲਦੇ ਆ ਹਰ ਤਰ੍ਹਾਂ ਦੇ, ਕਿਸੇ ਸਿੱਖ ਵੀਰ ਨੇ ਲੈਣੇ ਹਰ ਤਰ੍ਹਾਂ ਦੇ ਇੱਥੇ ਸ਼ਸਤਰ ਮਿਲਦੇ, ਵੇਖ ਸਕਦੇ ਆ ਕਿੰਨੇ ਸੋਹਣੇ ਸੋਹਣੇ ਵੱਡੇ ਵੱਡੇ ਸ਼ਸਤਰ ਮਿਲਦੇ ਆ। ਮਾਰਕੀਟ ਵੇਖ ਸਕਦੇ ਆ, ਬਹੁਤ ਸੋਹਣੀ ਸਜਾਈ ਗਈ ਆ ਤੇ ਠੰਡੀ ਵੀ ਕਾਫੀ ਆ ਕਿਉਂਕਿ ਗੁਰਦੁਆਰੇ ਦੇ ਬਿਲਕੁਲ ਨਾਲ ਆ, ਠੰਡੀ ਮਾਰਕੀਟ ਆ ਤੇ ਹਰ ਤਰ੍ਹਾਂ ਦਾ ਸਮਾਨ ਤੁਹਾਨੂੰ ਇੱਥੋਂ ਲੈ ਸਕਦੇ ਆ ਤੇ ਸੰਗਤਾਂ ਆਉਂਦੀਆਂ ਵਾ। ਤੇ ਸੇਲਾਂ ਲੱਗੀਆਂ ਇਹ ਵੇਲੇ, ਸਾਰੀਆਂ ਸੰਗਤਾਂ ਬਾਹਰ ਆਉਂਦੀਆਂ ਤੇ ਆਪਣਾ ਖਰੀਦਣ ਦਈਆਂ ਵਾ। ਆਸੇ ਪਾਸੇ ਦੁਕਾਨਾਂ ਲੱਗੀਆਂ ਵਾ ਫੁੱਲ ਤੇ ਅੱਗੇ ਜਾ ਕੇ ਬਹੁਤ ਜ਼ਿਆਦਾ ਹੀ ਰਸ਼ ਆ। ਹਰ ਇੱਕ ਚੀਜ਼ ਸੱਜੀ ਹੋਈ ਆ, ਬਾਜ਼ਾਰ ਪੂਰਾ ਸੱਜਿਆ ਤੇ ਇਹ ਵੇਲੇ ਸੰਗਤਾਂ ਜ਼ਿਆਦਾ ਨਿਕਲਣ ਦੀਆਂ, ਇਹ ਵੇਲੇ ਰਸ਼ ਜ਼ਿਆਦਾ ਏ। ਇੱਧਰ ਆ ਜੀ ਫ੍ਰੀ ਕਾਰ ਪਾਰਕਿੰਗ, ਵੇਖ ਸਕਦੇ ਫ੍ਰੀ ਕਾਰ ਪਾਰਕਿੰਗ ਆ ਜੀ। ਸਾਰੀ ਕਾਰ ਪਾਰਕਿੰਗ ਇੱਥੇ ਲੱਗੀ ਆ, ਕਾਰਾਂ ਲੱਗੀਆਂ, ਮੋਟਰਸਾਈਕਲ ਲੱਗੇ, ਇੱਧਰ ਵੀ ਆ, ਸਾਰੇ ਪਾਰਕਿੰਗ ਆ ਤੇ ਫ੍ਰੀ ਪਾਰਕਿੰਗ ਆ, ਫ੍ਰੀ। ਵੇਖ ਸਕਦੇ ਇੱਥੇ ਕਿੰਨਾ ਹੀ ਵੱਡਾ ਟੈਂਟ ਲਾਇਆ ਗਿਆ, ਕਿੰਨੇ ਹੀ ਇੱਥੇ ਸੰਗਤ ਸੌਂ ਸਕਦੀ ਆ। ਬਹੁਤ ਤਗੜਾ ਟੈਂਟ ਲੱਗਾ ਤੇ ਰਹਿਣ ਵਾਸਤੇ ਆ। ਤੁਸੀਂ ਵੇਖ ਸਕਦੇ ਕਿੰਨੀ ਸੰਗਤ ਇੱਥੇ ਪਈ ਹੋਈ ਆ ਤੇ ਕਿੰਨੀ ਅਜੇ ਪੈ ਸਕਦੀ ਆ, ਬਹੁਤ ਜ਼ਿਆਦਾ ਹੀ ਆ ਲਾਇਆ ਤਗੜਾ, ਇੱਥੇ ਸੇਵਾ ਨਿਭਾਈ ਗਈ ਆ। ਵੇਖ ਸਕਦੇ ਕਿੱਡਾ ਤਗੜਾ ਟੈਂਟ ਲਾਇਆ ਗਿਆ। ਬਈ ਲੰਗਰ ਹਾਲ ਬਹੁਤ ਨੇ ਤੇ ਰਹਿਣ ਦੀ ਜਗ੍ਹਾ ਬਹੁਤ ਆ, ਵਾਸ਼ਰੂਮ ਹਰ ਚੀਜ਼ ਇੱਕ ਬਹੁਤ ਹੀ ਜ਼ਿਆਦਾ ਬਣਾਈ ਗਈ ਆ ਤੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈਗੀ। ਬਈ ਆ ਜੀ ਖੰਡਾ ਪਾਰਕ ਵੇਖ ਸਕਦੇ ਤੇ ਲਾਈਟਾਂ ਨਾਲ ਚਮਚਕਾਉਂਦੀ ਆ, ਸਾਰੇ ਬੰਨੇ ਲਾਈਟਾਂ ਤੇ ਕਿੰਨੀ ਸੰਗਤ ਬੈਠੀ ਹੋਈ ਇੱਥੇ। ਚਾਰ ਚੁਫੇਰੇ ਨਿਗਾਹ ਮਾਰ ਸਕਦੇ ਆ, ਸਾਰੇ ਆਸੇ-ਪਾਸੇ ਲਾਈਟਾਂ ਜਗੀਆਂ ਤੇ ਪਾਰਕ ਪੂਰੀ ਫੁੱਲ ਹੋਈ ਆ। ਬਹੁਤ ਤਗੜੀ ਮਾਰਕੀਟ, ਹਨੇਰਾ ਕਾਫੀ ਹੋ ਗਿਆ ਤੇ ਇੱਥੋਂ ਲੈ ਕੇ ਉੱਥੋਂ ਤੱਕ ਰਸ਼ ਇੰਨਾ ਕੁ ਜ਼ਿਆਦਾ ਨਾ, ਰਸ਼ ਵਧੀ ਜਾਂਦਿਆ, ਸੰਗਤ ਆਈ ਜਾਂਦੀ ਹੋਲੇ ਮਹੱਲੇ ਨੂੰ। ਵੇਖ ਸਕਦੇ ਆ ਆਸੇ-ਪਾਸੇ ਦੁਕਾਨਾਂ ਲੱਗੀਆਂ ਵਾ ਤੇ ਉਹ ਉੱਥੋਂ ਤੱਕ ਲਾਈਟਿੰਗ ਲਾਈਟਿੰਗ ਹੋਈ ਸਾਰੇ ਅਨੰਦਪੁਰ ਸ਼ਹਿਰ 'ਚ। ਵੇਖ ਸਕਦੇ ਰਾਤ ਦੀ ਰੌਣਕ। ਗੁਰਦੁਆਰਾ ਸਾਹਿਬ ਵੇਖੋ ਜੀ ਕਿੰਨਾ ਲਾਈਟਿੰਗ ਹੋਈ, ਕਿੰਨਾ ਵਧੀਆ ਚਮਕਣ ਦਿਆ, ਸਾਰਾ ਅਨੰਦਪੁਰ ਸ਼ਹਿਰ ਹੀ ਚਮਕਣ ਦਿਆ। ਵੇਖ ਸਕਦੇ ਹਰ ਇੱਕ ਜਗ੍ਹਾ ਲਾਈਟਿੰਗ ਹੋਈ ਆ ਫੁੱਲ। ਸਾਹਮਣੇ ਵੇਖ ਸਕਦੇ ਕਿਲ੍ਹਾ ਆਨੰਦਗੜ੍ਹ ਸਾਹਿਬ, ਇੱਧਰ ਵੀ ਲਾਈਟਿੰਗ ਹੋਈ ਆ ਬਹੁਤ ਜ਼ਿਆਦਾ, ਹਰ ਇੱਕ ਪਾਸੇ ਲਾਈਟਿੰਗ ਹੋਈ ਆ, ਹਰ ਇੱਕ ਪਾਸੇ ਲਾਈਟਿੰਗ ਕੀਤੀ ਗਈ ਆ। ਸਾਰਾ ਸ਼ਹਿਰ ਜਿੱਥੇ ਵੀ ਗੁਰਦੁਆਰਾ ਤੇ ਵੇਖੋਗੇ ਕਿਤੇ ਵੀ ਹਰ ਇੱਕ ਜਗ੍ਹਾ ਤੇ ਲਾਈਟਿੰਗ ਤੁਹਾਨੂੰ ਵਿਖੇਗੀ ਤੇ ਰਾਤ ਨੂੰ ਇੰਨਾ ਚਮਕਣ ਦਿਆ, ਬਾਜ਼ਾਰ ਵੀ ਪੂਰਾ ਲਾਈਟਿੰਗ ਨਾਲ ਭਰਿਆ ਪਿਆ। ਵੇਖ ਸਕਦੇ ਆ ਆਸੇ ਪਾਸੇ ਲਾਈਟਿੰਗ ਹੋਈ ਆ ਤੇ ਸੰਗਤਾਂ ਕਿੰਨੀਆਂ ਜ਼ਿਆਦਾ ਵੇਖ ਸਕਦੇ ਆ, ਬਹੁਤ ਜ਼ਿਆਦਾ ਹੀ ਰਸ਼ ਆ। ਹਾਏ ਰਸ਼ ਹੋਰ ਵੱਜਣਾ ਕੱਲ੍ਹ ਨੂੰ।
ਸੋ ਸੇਲਾਂ ਵੀ ਲੱਗੀਆਂ, ਦੁਕਾਨਾਂ ਵੀ ਲੱਗੀਆਂ ਸਾਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿੱਥੋਂ ਆਏ ਭਾਈ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਤਰਨ ਤਾਰਨ ਤੋਂ ਪੱਟੀ ਤੋਂ ਜੀ।
ਤਰਨ ਤਾਰਨ ਆਏ। ਹਰ ਸਾਲ ਆਉਂਦੇ?
ਹਾਂਜੀ, ਆਪਣਾ ਭਾਈ 4 ਸਾਲ ਹੋ ਗਏ ਹੁਣ।
ਕਿੰਨੇ ਸਾਲ ਹੋ ਗਏ ਆਉਂਦਿਆਂ ਨੂੰ? 4 ਸਾਲ ਹੋ ਗਏ।
ਹਾਂਜੀ,
ਤੇ ਮਤਲਬ ਕਦੋਂ ਤੱਕ ਰਹਿਣਾ?
ਆਪਣਾ 16 ਤਰੀਕ ਤਾਈਂ।
ਮਤਲਬ ਹੋਲਾ ਮਹੱਲਾ ਵੇਖ ਕੇ ਜਾਣਾ।
ਹਾਂਜੀ, ਬੜਾ ਵਧੀਆ ਭਾਜੀ, ਬੜਾ ਮਜ਼ਾ, ਮਨ ਨੂੰ ਸਕੂਨ ਮਿਲਦਾ।
ਤੇ ਕਿੱਦਾਂ ਦਾ ਲੱਗਦਾ ਇੱਥੇ ਮਤਲਬ ਆਉਂਦੇ? ਬੜਾ ਵਾ ਸਕੂਨ ਮਿਲਦਾ।
ਹਾਂਜੀ,
ਮਤਲਬ ਕਿਤੇ ਟਰਾਲੀ ਤੇ ਆਏ ਜਾਂ ਕਿਤੇ?
ਇਹ ਸਾਡੇ ਟਰੈਕਟਰ ਟਰਾਲੀ ਤੇ।
ਠੀਕ ਆ।
ਠੀਕ ਹੈ ਭਾਈ, ਵਧੀਆ ਜੀ ਭਾਈ, ਠੀਕ ਹੈ, ਚੰਗਾ।
ਹੋਰ ਓਕੇ ਜੀ, ਓਕੇ ਜੀ ਭਾਈ। ਬਹੁਤ ਜ਼ਿਆਦਾ ਹੀ ਇਕੱਠ ਆ ਇੱਥੇ ਸੰਗਤਾਂ ਦਾ, ਹਰ ਪਾਸੇ ਲਾਈਟਿੰਗ ਹੋਈ ਆ, ਹੁੰਮ ਹੁਮਾ ਕੇ ਸੰਗਤਾਂ ਪਹੁੰਚਣ ਦੀਆਂ ਹੋਲੇ ਮਹੱਲੇ ਤੇ। ਵੇਖ ਸਕਦੇ ਆ ਰਾਤ ਦਾ ਦ੍ਰਿਸ਼ ਕਿੰਨਾ ਸੁੰਦਰ ਲੱਗਣ ਦਿਆ। ਤੇ ਨਿਹੰਗ ਸਿੰਘ ਬਾਈ ਰਸ਼ ਵਧੀ ਜਾਂਦਿਆ, ਵਧੀ ਜਾਂਦਾ ਤੇ ਲਾਈਟਿੰਗ ਫੁੱਲ ਹੋਈ ਆ। ਤੇ ਬਾਕੀ ਬਹੁਤ ਸੋਹਣਾ ਨਜ਼ਾਰਾ ਆਉਂਦਿਆ ਘੁੰਮ ਕੇ। ਗੁਰੂ ਸਾਹਿਬ ਦੀ ਧਰਤੀ ਸ੍ਰੀ Anandpur Sahib.